ਇਹ ਇੱਕ ਇਹਨਾਂ ਨੇ ਸਿੱਖਿਆ ਕ੍ਰਾਂਤੀ ਸ਼ੁਰੂ ਕੀਤੀ ਆ, ਜਿਹੜੀ ਆ ਕਈ ਹਫ਼ਤਿਆਂ ਤੋਂ ਚੱਲ ਰਹੀ ਸਾਰੇ ਪੰਜਾਬ ਵਿੱਚ ਤੇ ਆਪਣੇ ਇਲਾਕੇ ਵਿੱਚ ਵੀ। ਪਹਿਲਾਂ ਤਾਂ ਵੈਸੇ ਹੀ ਸਾਨੂੰ ਇਸ ਗੱਲ ਦਾ ਬੜੀ ਹੈਰਾਨੀ ਆ ਤੇ ਮਨ ਦੇ ਵਿੱਚ ਇੱਕ ਅਫਸੋਸ ਵੀ ਆਉਂਦਾ ਕਿ ਪੰਜਾਬ ਬਹੁਤ ਮਹਾਨ ਸੂਬਾ ਆ, ਪੰਜਾਬੀਆਂ ਦੀਆਂ ਇੰਨੀਆਂ ਵੱਡੀਆਂ ਕੁਰਬਾਨੀਆਂ ਆ, ਤੇ ਇਹ ਜਿਹੜੀ ਸਰਕਾਰ ਆ ਤੇ ਉਹਦੇ ਨੁਮਾਇੰਦੇ ਆ, ਉਹਨਾਂ ਨੇ ਸਾਰੇ ਹੀ ਪੱਖਾਂ ਤੋਂ ਇੰਨਾ ਜਿਹੜਾ ਕੰਮ ਨੀਵੇਂ ਪੱਧਰ ਤੇ ਲਿਆਂਦਾ ਆ ਕਿ ਉਹਨਾਂ ਨੂੰ ਛੋਟੇ-ਛੋਟੇ ਕੰਮਾਂ ਵਾਸਤੇ ਵੀ ਕ੍ਰਾਂਤੀ ਵਰਗਾ ਲਫ਼ਜ਼ ਵਰਤਣਾ ਪੈ ਰਿਹਾ। ਹੁਣ ਸਿੱਖਿਆ ਕ੍ਰਾਂਤੀ ਦੀ ਗੱਲ ਜੇ ਕਰੀਏ, ਅਗਰ ਤਾਂ ਕੋਈ ਬਹੁਤ ਵੱਡੇ ਪੱਧਰ ਤੇ ਕੋਈ ਨਵੇਂ ਸਕੂਲ ਉਸਾਰੇ ਜਾਂਦੇ, ਨਵੇਂ ਟੈਕਨੀਕਲ ਇੰਸਟੀਚਿਊਟ ਬਣਾਏ ਜਾਂਦੇ, ਨਵੇਂ ਕੋਈ ਜਿਹੜੇ ਨਰਸਿੰਗ ਦੇ ਜਾਂ ਮੈਡੀਕਲ ਦੇ ਇੰਸਟੀਚਿਊਟ ਬਣਾਏ ਜਾਂਦੇ, ਜਾਂ ਜਿਹੜੇ ਕਿੱਤਾ ਮੁਖੀ ਆਪਣੇ ਸੰਸਥਾਵਾਂ ਨੂੰ ਸਥਾਪਿਤ ਕੀਤਾ ਜਾਂਦਾ, ਕਿੱਤਾ ਮੁਖੀ ਮਤਲਬ ਕਰੀਅਰ ਓਰੀਐਂਟਡ ਕੋਈ ਆਪਣੇ ਇੰਸਟੀਟਿਊਸ਼ਨ ਬਣਦੇ ਜਿਨ੍ਹਾਂ ਦਾ ਆਪਣੇ ਬੱਚਿਆਂ ਨੂੰ ਫਾਇਦਾ ਹੁੰਦਾ, ਉਹਨਾਂ ਨੂੰ ਰੁਜ਼ਗਾਰ ਮਿਲਦਾ, ਇੱਥੇ ਮਿਲਦਾ, ਬਾਹਰ ਮਿਲਦਾ, ਆਪਣੇ ਪਰਿਵਾਰਾਂ ਦੀ ਜਿਹੜੀ ਹੈਗੀ ਆ ਉਹਦੀ ਪ੍ਰੋਗਰੈਸ ਵਿੱਚ ਉਹ ਹਿੱਸਾ ਪਾਉਂਦੇ, ਤਰੱਕੀ ਹੁੰਦੀ ਆਪਣੇ ਸਾਰੇ ਸਮਾਜ ਦੀ, ਫਿਰ ਉਹਨੂੰ ਆਪਾਂ ਕਹਿ ਸਕਦੇ ਵੀ ਹਾਂ ਇੱਕ ਤਰ੍ਹਾਂ ਦੀ ਕ੍ਰਾਂਤੀ ਆਈ ਆ। ਹੁਣ ਜੇ ਤੁਸੀਂ ਇੱਕ ਪਿੰਡ ਦੇ ਸਕੂਲ ਜਾਓ ਤੇ ਤੁਸੀਂ ਗ੍ਰਾਂਟ ਆਈ ਆ 28,000, ਤੇ ਉਹ ਵੀ ਚਲੋ ਕੁਛ ਹਿੱਸਾ ਹੈਗਾ ਸਰਵ ਸਿੱਖਿਆ ਅਭਿਆਨ ਦਾ ਕੇਂਦਰ ਸਰਕਾਰ ਦਾ, ਕੁਛ ਪੰਜਾਬ ਸਰਕਾਰ ਵੀ ਪਾਉਂਦੀ ਆ, ਨੋ ਡਾਊਟ ਅਬਾਊਟ that. ਤੇ ਉਸ 28,000 ਦੀ ਗ੍ਰਾਂਟ ਵਿੱਚ ਜਦੋਂ ਖਰਚਾ ਕਰਦੇ ਹੋ ਤੁਸੀਂ, ਉਹ ਮੇਰਾ ਖਿਆਲ 20-25,000 ਦਾ ਖਰਚਾ ਕਰ ਦਿੰਦੇ ਹੋ। ਜੇ 50,000 ਦੀ ਗ੍ਰਾਂਟ ਆਈ ਆ, ਤੁਸੀਂ 30,000 ਦਾ ਖਰਚਾ ਕਰ ਦਿੰਦੇ ਹੋ। ਤੇ ਮਤਲਬ ਕਹਿਣ ਤੋਂ ਭਾਵ ਕਿਤੇ ਅੱਧਿਓਂ ਜ਼ਿਆਦਾ ਖਰਚਾ ਹੋ ਰਿਹਾ ਤੁਹਾਡੇ ਇਹਨਾਂ ਫੰਕਸ਼ਨਾਂ ਤੇ, ਕਿਤੇ ਤੁਸੀਂ ਇੱਕ 1/3 ਖਰਚਾ ਕਰ ਰਹੇ ਹੋ। ਤੇ ਪੈਸੇ ਤਾਂ ਇਹ ਰੂਟੀਨ ਚ ਆਉਂਦੇ ਹੀ ਆ, ਚਾਹੇ ਉਹ ਆਪਣੇ ਪਾਣੀ ਵਾਸਤੇ ਆਉਣ, ਸਾਫ਼ ਸੁਥਰੇ ਪਾਣੀ ਬੱਚਿਆਂ ਨੂੰ ਚਾਹੀਦੇ ਆ, ਫਿਲਟਰ ਲਾਏ ਜਾਣ, ਚਾਹੇ ਆਪਣੇ ਟਾਇਲਟਸ ਵਧੀਆ ਬਣਨ ਜਾਂ ਰਸੋਈਆਂ ਵਧੀਆ ਆਪਣੇ ਉਹਨਾਂ ਦਾ ਨਿਰਮਾਣ ਕੀਤਾ ਜਾਵੇ, ਜਿਹੜੀ ਮਿਡ ਡੇ ਮੀਲ ਆ ਜਾਂ ਮਿਡ ਡੇ ਮੀਲ ਵਾਸਤੇ ਕੋਈ ਹੋਰ ਸਾਧਨ ਚਾਹੀਦੇ ਆ, ਉਹਦੇ ਵਾਸਤੇ ਉਹ ਗ੍ਰਾਂਟ ਵਰਤੀ ਜਾ ਸਕਦੀ ਆ। ਪਰ ਇਹ ਤਾਂ ਮਜ਼ਾਕ ਬਣਾ ਲਿਆ ਸਿੱਖਿਆ ਕ੍ਰਾਂਤੀ ਦਾ। ਅਸੀਂ ਪੁੱਛਣਾ ਚਾਹੁੰਦੇ ਹਾਂ ਇੱਥੇ ਦੀ ਜਿਹੜੀ ਬੀਬਾ ਜੀ ਐਮਐਲਏ ਆ ਕਿ ਇੱਕ ਨੂਰਮਹਿਲ ਦਾ ਸਕੂਲ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸੀਗੀ, ਚਲੋ ਸਾਡਾ ਫਰਜ਼ ਬਣਦਾ ਸੀ ਕਰਕੇ ਸਕੂਲ ਇੱਕ ਉੱਥੇ ਸਰਾਂ ਵਿੱਚ ਚੱਲਦਾ ਸੀ ਤੇ ਉਹ ਸਕੂਲ ਬੰਦ ਹੋ ਗਿਆ ਤੇ ਇੱਕ ਦੋ ਬੱਚੇ ਆ ਆਪਣੇ ਜਿਹੜੇ ਸੀਗੇ, ਦੋ ਸਕੂਲਾਂ ਦੇ ਬੱਚੇ, ਉਹਨਾਂ ਨੂੰ ਇੱਕ ਸਕੂਲ ਵਿੱਚ ਇਕੱਠਿਆਂ ਨੂੰ ਆਪਣੇ ਪੜ੍ਹਨ ਵਾਸਤੇ ਭੇਜ ਦਿੱਤਾ ਗਿਆ। ਤੁਸੀਂ ਦੇਖੋ, ਜੇ ਕਿਤੇ 40 ਬੱਚੇ ਹੋਣ ਤੇ 80 ਬੱਚੇ ਹੋ ਜਾਣ ਕਲਾਸ ਵਿੱਚ, ਡਬਲ ਸਟਰੈਂਥ ਹੋ ਜਾਵੇ ਤੇ ਬੱਚੇ ਕਿਵੇਂ ਪੜ੍ਹ ਸਕਦੇ ਆ? ਸੋ ਉੱਥੇ ਲੋੜ ਸੀ ਨਵੇਂ ਸਕੂਲ ਦੀ, ਜਿਹੜਾ ਸਕੂਲ ਉੱਥੇ ਦੀ ਨੂਰ ਮਹਿਲ ਦੀ ਸਰਾਂ ਵਿੱਚ ਚੱਲਦਾ ਸੀ ਤੇ ਜਿਹੜਾ ਹੈਗਾ ਆ ਪੁਰਾਤਨ ਵਿਭਾਗ ਉਹਨਾਂ ਨੇ ਬੰਦ ਕਰਵਾਤਾ। ਅਸੀਂ ਬਣਾਇਆ ਉੱਥੇ ਜਿੱਥੇ ਆਪਣੇ ਦੁਸਹਿਰਾ ਗਰਾਊਂਡ ਆ ਨੂਰ ਮਹਿਲ ਵਿੱਚ, ਉੱਥੇ ਜਗ੍ਹਾ ਲੱਭੀ। ਉੱਥੇ ਆਲਰੇਡੀ ਇੱਕ ਪ੍ਰਾਇਮਰੀ ਸਕੂਲ ਚੱਲਦਾ ਸੀ ਪਹਿਲਾਂ, ਉਹ ਵੀ ਆਪਣੇ ਅਕਾਲੀ ਦਲ ਵੇਲੇ ਬਣਿਆ ਸੀਗਾ। ਉਹਦੀ ਬਿਲਡਿੰਗ ਸਟਾਰਟ ਹੋ ਗਈ, ਦੂਜੀ ਮੰਜ਼ਿਲ ਤੱਕ ਚਲਾ ਗਿਆ ਸਕੂਲ। ਤੇ ਫਿਰ ਸਾਨੂੰ ਇਸ ਗੱਲ ਦਾ ਬੜਾ ਅਫਸੋਸ ਆ, ਹੈਰਾਨੀ ਆ ਕਿ ਨਾ ਤਾਂ ਕਾਂਗਰਸ ਗਵਰਨਮੈਂਟ ਨੇ ਉਹ ਸਕੂਲ ਕੰਪਲੀਟ ਕੀਤਾ, ਕਾਂਗਰਸ ਦੇ 5 ਸਾਲ ਨਿਕਲ ਗਏ ਤੇ ਆਹ 3 ਸਾਲ ਇਹਨਾਂ ਦੇ ਨਿਕਲ ਗਏ। ਹਾਂ, ਜੇ ਨੂਰ ਮਹਿਲ ਦਾ ਸਕੂਲ ਅੱਜ ਮੁਕੰਮਲ ਹੋ ਜਾਂਦਾ, ਉੱਥੇ ਤੁਹਾਡੇ ਆਪਣੇ ਪੱਤਰਕਾਰ ਭਾਈਚਾਰੇ ਦੇ ਆਪਣੇ ਜਿਹੜੇ ਵਿਚਾਰੇ ਬਹੁਤ ਸਤਿਕਾਰਯੋਗ ਆਪਣੇ ਵੀਰ ਨੇ, ਉਹ ਧਰਨੇ ਤੇ ਬੈਠੇ ਰਹੇ, ਕਈ ਮਹੀਨੇ ਬੈਠੇ ਰਹੇ ਉੱਥੇ ਧਰਨੇ ਤੇ। ਜੇ ਉਹ ਸਕੂਲ ਕੰਪਲੀਟ ਹੁੰਦਾ ਤੇ ਕਹਿ ਸਕਦੇ ਸੀ ਕਿ ਸਿੱਖਿਆ ਕ੍ਰਾਂਤੀ ਵਿੱਚ ਉਹਨਾਂ ਨੇ ਇੱਕ ਕਦਮ ਅੱਗੇ ਪੱਟਿਆ ਆ। ਸੋ ਨਾ ਤਾਂ ਕਿਤੇ ਸਾਇੰਸ ਬਲਾਕ, ਨਾ ਕਿਤੇ ਕੰਪਿਊਟਰ ਲੈਬਸ, ਨਾ ਕੋਈ ਹੋਰ ਆਪਣੇ ਇਹਨਾਂ ਤੋਂ ਜਿਹੜਾ ਹੈਗਾ ਬੁਨਿਆਦੀ ਢਾਂਚੇ ਵਿੱਚ ਕੋਈ ਸੁਧਾਰ ਲਿਆ ਇਹਨਾਂ ਨੇ ਲਿਆਂਦਾ। ਪੁਰਾਣੇ ਸਕੂਲ ਬਣੇ, ਪੁਰਾਣੀਆਂ ਬਿਲਡਿੰਗਾਂ ਬਣੀਆਂ, ਚਾਹੇ ਤਹਿਸੀਲ ਸਕੂਲ ਨਕੋਦਰ ਦੀ ਗੱਲ ਕਰ ਲਓ, ਜਿਹੜਾ ਆਪਣਾ ਹੈਗਾ ਆ ਯੂਨੀਵਰਸਿਟੀ ਕਾਲਜ ਉਹਦੀ ਗੱਲ ਕਰ ਲਓ। ਯੂਨੀਵਰਸਿਟੀ ਕਾਲਜ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਬਣਿਆ। ਨਕੋਦਰ ਦੀ 25-30 ਸਾਲ ਪੁਰਾਣੀ ਮੰਗ ਸੀਗੀ, ਉਹਨੂੰ ਕਹਿ ਸਕਦੇ ਇੱਕ ਵੱਡਾ ਮੀਲ ਪੱਥਰ ਸੀਗਾ। ਠੀਕ ਹੈ, ਕ੍ਰਾਂਤੀ ਨਹੀਂ ਕਹਿੰਦੇ ਅਸੀਂ, ਕ੍ਰਾਂਤੀ ਦਾ ਬਹੁਤ ਵੱਡਾ ਆਪਣੇ ਲਫ਼ਜ਼ ਆ, ਪਰ ਇੱਕ ਸਟੈਪ ਅੱਗੇ ਵਧੇ ਸੀਗੇ ਤੇ ਕਾਲਜ ਬਣ ਗਿਆ। ਚਲੋ ਬੱਚੇ ਪੜ੍ਹਦੇ ਆ, ਹੁਣ ਆਪਣੇ ਜਿਹੜੀ ਸਿੱਖਿਆ ਚੰਗੇ ਮਿਆਰ ਦੀ ਆ ਤੇ ਉਹਨਾਂ ਨੂੰ ਸਸਤੀ ਆਪਣੇ ਸਿੱਖਿਆ ਉਪਲਬਧ ਹੁੰਦੀ ਆ ਆਪਣੇ ਇਲਾਕੇ ਦੇ ਸਾਰੇ ਬੱਚਿਆਂ ਨੂੰ। ਸੋ ਤਹਿਖਾਨਿਆਂ ਦੀ ਮੁਰੰਮਤ ਕਰਨਾ, ਪੁਰਾਣੀਆਂ ਦੀਵਾਰਾਂ ਨੂੰ ਰਿਪੇਅਰ ਕਰਨਾ ਜਾਂ ਆਪਣੇ ਕੋਈ ਕਿਸੇ ਨੂੰ ਕਲੀ ਕਰਨਾ, ਕਿਸੇ ਕਮਰੇ ਨੂੰ ਰੰਗ ਰੋਗਨ ਕਰ ਦਿਓ ਤੇ ਕਿਸੇ ਸਕੂਲ ਦੀ ਸਫਾਈ ਕਰ ਦਿਓ ਤਾਂ ਕਹਿ ਦਿਓ ਇਹ ਕ੍ਰਾਂਤੀ ਆ। ਇਹ ਤਾਂ ਬਹੁਤ ਇਹਨਾਂ ਨੇ ਬੜਾ ਇੱਕ ਤਰ੍ਹਾਂ ਦਾ ਮਜ਼ਾਕ ਬਣਾਇਆ ਆਪਣੇ ਸਿੱਖਿਆ ਵਿਭਾਗ ਦਾ। ਦੇਖੋ, ਦੋ ਤਿੰਨ ਵਿਭਾਗ ਹੁੰਦੇ ਬਹੁਤ ਅਹਿਮ ਸਰਕਾਰ ਦੇ, ਉਹ 'ਚ ਇੱਕ ਸਿੱਖਿਆ ਹੁੰਦਾ, ਇੱਕ ਹੁੰਦੀ ਹੈਲਥ, ਦੂਜਾ ਹੁੰਦਾ ਸਮਾਜ ਭਲਾਈ, ਗਰੀਬਾਂ ਦੀ ਭਲਾਈ ਜਿਹੜੀ ਕਰਨੀ ਆ, ਤੇ ਤੀਜਾ ਹੁੰਦਾ ਜਿਹੜਾ ਡਿਵੈਲਪਮੈਂਟ ਦਾ ਪੱਖ ਆ, ਉਹ 'ਚ ਕਿਸਾਨੀ ਵੀ ਆ ਜਾਂਦੀ ਉਹ 'ਚ ਡਿਵੈਲਪਮੈਂਟ ਦੇ ਪੱਖ ਵਿੱਚ। ਦੱਸੋ, ਕਿਸੇ ਕਿਸੇ ਵੀ ਇਹਨਾਂ ਖੇਤਰਾਂ 'ਚ ਕੋਈ ਤੁਹਾਨੂੰ ਕੋਈ ਫਰਕ ਨਜ਼ਰ ਆ ਰਿਹਾ? ਤੇ ਹੁਣ ਅਸੀਂ ਸਿੱਖਿਆ ਕ੍ਰਾਂਤੀ ਦਾ ਜਿਹੜਾ ਇਹਨਾਂ ਨੇ ਬਹੁਤ ਵੱਡਾ ਨਾ ਬਣਾਇਆ ਆ ਹਊਆ, ਉਹ ਅਸੀਂ ਲੋਕਾਂ ਦੇ ਸਾਹਮਣੇ ਆਪਣੇ ਪੇਸ਼ ਕਰਨਾ ਚਾਹੁੰਦੇ ਆ ਕਿ ਇਹ ਤਾਂ ਸਿਰਫ ਨੀਂਹ ਪੱਥਰ ਦੀ ਕ੍ਰਾਂਤੀ ਕਹਿ ਲਓ, ਨੀਂਹ ਪੱਥਰ ਜਾਂ ਪੋਸਟਰ ਕ੍ਰਾਂਤੀ ਆ। ਜਿੱਥੇ ਮਰਜ਼ੀ ਜਾਓ ਫਲੈਕਸ ਬੋਰਡ ਲਾ ਦਿਓ, ਜਿੱਥੇ ਮਰਜ਼ੀ ਜਾਓ ਪੋਸਟਰ ਲਾ ਦਿਓ ਤੇ ਸਕੂਲਾਂ ਜਾ ਕੇ ਕੰਧਾਂ ਤੇ ਪੱਥਰ ਲਾ ਦਿਓ। ਸਿਰਫ ਕਿਸ ਲਈ? ਕਿ ਆਪਣੀ ਸਰਕਾਰ ਦੇ ਮੁੱਖ ਮੰਤਰੀ ਸਾਹਿਬ ਦਾ, ਮੰਤਰੀ ਦਾ ਤੇ ਐਮਐਲਏ ਦਾ ਨਾਂ ਆਉਣਾ ਚਾਹੀਦਾ ਆ। ਅਗਰ ਤੁਸੀਂ ਕੋਈ ਪੱਥਰ ਲਾਉਣੇ ਆ, ਜੇ ਜੋ ਸਾਡੀ ਸੋਚ ਆ, ਮਤਲਬ ਇਹ ਨਹੀਂ ਅਸੀਂ ਕਹਿੰਦੇ ਕਿ ਪੱਥਰ ਨਹੀਂ ਲੱਗਣੇ ਚਾਹੀਦੇ, ਕੋਈ ਪ੍ਰੋਜੈਕਟ ਹੋਵੇ ਵੱਡਾ, 10 ਲੱਖ ਹੋਣ, 15 20 ਲੱਖ ਹੋਣ, 50 ਲੱਖ ਹੋਵੇ, ਉਹਦਾ ਪੱਥਰ ਲਾਓ, ਉਹਦਾ ਉਦਘਾਟਨ ਕਰੋ ਤੇ ਉਹ ਤਾਂ ਤੁਹਾਨੂੰ ਸ਼ੋਭਾ ਵੀ ਦਿੰਦਾ ਆ। ਜੇ ਤੁਸੀਂ 20-20 ਹਜ਼ਾਰ ਦੇ, 25-25 ਹਜ਼ਾਰ, 30-30 ਹਜ਼ਾਰ ਦੇ ਪੱਥਰ ਲਾਉਂਦੇ ਹੋ, ਇਹ ਤਾਂ ਅਸੀਂ ਆਪਣੇ ਵੇਲੇ ਵੀ ਬੜੇ ਕੰਮ ਕਰਾਏ ਆ, ਪਰ ਕਦੇ ਅਸੀਂ ਧਿਆਨ ਵੀ ਨਹੀਂ ਕੀਤਾ ਸੀਗਾ ਵੀ ਇੰਨੇ ਹਜ਼ਾਰ ਰੁਪਈਆ ਕਿੱਥੇ ਲੱਗ ਗਿਆ, ਕਿਹਨੂੰ ਦੇ ਦਿੱਤਾ। ਤੇ ਲੇਕਿਨ ਇਹ ਤਾਂ ਸਿਰਫ ਪੋਸਟਰ ਕ੍ਰਾਂਤੀ ਆ ਸਿੱਖਿਆ ਦੇ ਖੇਤਰ ਵਿੱਚ, ਜਾਂ ਨੀਂਹ ਪੱਥਰ ਕ੍ਰਾਂਤੀ ਆ ਸਿੱਖਿਆ ਦੇ ਖੇਤਰ ਵਿੱਚ। ਕ੍ਰਾਂਤੀ ਬਿਲਕੁਲ ਨਹੀਂ ਆਈ। ਦੱਸੋ ਤੁਸੀਂ ਕਿੰਨੇ ਆਈਏਐਸ, ਕਿੰਨੇ ਪੀਸੀਐਸ, ਕਿੰਨੇ ਆਈਪੀਐਸ, ਕਿੰਨੇ ਆਪਣੇ ਪੰਜਾਬ ਦੇ ਬੱਚੇ ਫੌਜਾਂ ਵਿੱਚ ਗਏ ਨੇ? ਕਿਹੜਾ ਤੁਸੀਂ ਆਈਏਐਸ ਦਾ, ਆਈਪੀਐਸ ਦਾ, ਆਈਐਫਐਸ ਦਾ ਕਿਹੜਾ ਤੁਸੀਂ ਅਦਾਰਾ ਬਣਾਇਆ ਆ? ਕੋਈ ਤੁਸੀਂ ਕੋਸ਼ਿਸ਼ ਕੀਤੀ ਆ ਕਿ ਪੰਜਾਬ ਦੇ ਬੱਚਿਆਂ ਨੂੰ ਇਹਨਾਂ ਆਪਣੇ ਜਿਹੜੇ ਐਗਜ਼ਾਮੀਨੇਸ਼ਨਸ ਵਿੱਚ ਉਹ ਤਿਆਰੀ ਵਾਸਤੇ ਕੋਈ ਅਸੀਂ ਅਦਾਰੇ ਖੋਲੀਏ? ਜਿਵੇਂ ਅਸੀਂ ਕਹਿ ਸਕਦੇ ਹਾਂ ਕਿ ਸਾਹਿਬਜ਼ਾਦਾ ਅਜੀਤ ਸਿੰਘ ਉੱਥੇ ਇੰਸਟੀਚਿਊਟ ਬਣਾਇਆ ਮੋਹਾਲੀ 'ਚ, ਜਿੱਥੇ ਜਿਹੜੇ ਐਨਡੀਏ ਦੀ ਤਿਆਰੀ ਕਰਵਾਈ ਜਾਂਦੀ ਆ, ਆਈਐਮਏ ਦੀ ਤਿਆਰੀ ਕਰਵਾਈ ਜਾਂਦੀ ਆ, ਆਪਣੇ ਦੇਸ਼ ਦੀਆਂ ਫੌਜਾਂ ਵਿੱਚ ਬੱਚੇ ਜਾਂਦੇ ਪੰਜਾਬ ਦੇ। ਕਿਹਨੇ ਕੀਤਾ ਸੀ? ਅਕਾਲੀ ਦਲ ਤੇ ਬੀਜੇਪੀ ਦੀ ਸਰਕਾਰ ਨੇ ਕੀਤਾ ਸੀ। ਹੁਣ ਵੀ ਚੱਲ ਰਿਹਾ। ਇਦਾਂ ਦੇ ਕੋਈ ਅਦਾਰੇ ਖੋਲੋ ਤਾਂ ਤੁਹਾਨੂੰ ਕਹੀਏ।